ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਆਏ ਹਾਂ ਜੀ ਪਿੰਡ ਟਿੱਬਾ, ਜ਼ਿਲ੍ਹਾ ਲੁਧਿਆਣਾ, ਗੁਰਦੁਆਰਾ ਸਾਹਿਬ ਸ਼੍ਰੀ ਸੋਮਾਸਰ ਸਾਹਿਬ ਦੇ ਦਰਸ਼ਨ ਕਰਨ। ਆਓ ਦਰਸ਼ਨ ਕਰਦੇ ਹਾਂ ਤੇ ਇਤਿਹਾਸ ਤੋਂ ਜਾਣੂ ਹੁੰਦੇ ਹਾਂ। ਬਹੁਤ ਸੋਹਣਾ ਤੇ ਬਹੁਤ ਹੀ ਵੱਡਾ ਸਾਰਾ ਗੁਰਦੁਆਰਾ। ਆਓ ਦਰਸ਼ਨ ਕਰਨ ਚੱਲਦੇ ਹਾਂ। ਅਰੇ ਜੀ ਗੁਰਦੁਆਰਾ ਸਾਹਿਬ ਨੂੰ ਅੰਦਰ ਆ ਜੀ ਬੋਹੜ ਦਾ ਦਰਖਤ। ਗੁਰਦੁਆਰਾ ਦੇ ਅੰਦਰ ਸਭ ਤੋਂ ਪਹਿਲਾਂ ਵੜਦੇ ਸਾਰ ਹੀ ਤੁਹਾਨੂੰ ਪਹਿਲਾਂ ਸਰੋਵਰ ਦੇ ਦਰਸ਼ਨ ਹੋਣਗੇ। ਆ ਜੀ ਸਰੋਵਰ, ਉਹ ਸਾਹਮਣੇ ਪਾਸੋਂ ਐਂਟਰੈਂਸ ਹੈ ਜੀ ਗੁਰਦੁਆਰਾ ਸਾਹਿਬ ਦੀ। ਇੱਧਰ ਸਰੋਵਰ ਆਹ ਸਾਹਮਣੇ ਗੁਰੂ ਘਰ ਦੀ ਬਿਲਡਿੰਗ। ਆਓ ਚੱਲ ਕੇ ਦੇਖਦੇ ਹਾਂ ਜੀ। ਬਹੁਤ ਹੀ ਵੱਡਾ ਤੇ ਬਹੁਤ ਹੀ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ।
ਇਹ ਨਵਾਂ ਹਾਲ ਬਣਦਾ ਪਿਆ ਜੀ।
ਸਦਾ ਮੰਗਦਾ ਪਿਆ ਖਰਚਾ, ਆਪੇ ਨਾਮ ਸਦਾ ਬਣਿਆ, ਆਪੇ ਕਰੇ ਕਰੈ, ਆਪੇ ਆਪੇ ਨਾਮ ਮੰਗਦਾ ਪਿਆ, ਆਪੇ ਵਰਤੇ ਬਾਰ ਆਪੇ ਨਾਮ ਪਿਆ, ਆਪੇ ਵਾਰਿਆ ਬਣਿਆ। ਆਪੇ ਮਾਰੇ ਆਪੇ ਵਾਹੇ, ਆਪੇ ਮੇਰੇ ਬਿਸਨ ਐਸੇ ਵਾਰੇ ਸਨਾ ਸਦ ਪਾਇਆ, ਗੁਰਮੁਖ ਮੈਂ ਜਿਸ ਨਾ ਬਣਿਆ। ਆਪੇ ਆਪ ਜਾਣ ਹੋਏ, ਜਿਸ ਨਾ ਬੁਰਾ ਜਿਸ ਵੇਵੇ ਹੋਈ, ਨਾਨਕ ਨਾਮ ਦੇ ਘਟ ਅੰਤਰ, ਆਪੇ ਵੇਖ ਵਰਤਣੀਆ, ਮਹਾ ਜਿਸ ਕੀਆ। ਪਰ ਆਪੇ ਦੇ ਖੁਦਾਏ, ਗੋਰ ਦੇ ਜੋਰ ਬਾਜ਼ੂ ਲਗਾਏ, ਆਪੇ ਆਪਣਾ ਸਦਾ ਗੁਣ ਦਾਤਾਰ ਗੁਣ ਮੈਂ ਆਪ ਸਮਾਵਣਿਆ, ਵਾਰੀ ਵਾਰੀ।
ਉਹ ਸਾਹਮਣੇ ਗੁਰਦੁਆਰਾ ਸਾਹਿਬ ਜੀ। ਇਹ ਸਥਾਨ ਹੈ ਜੀ ਜਿੱਥੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਕਰ ਕਮਲਾਂ ਨਾਲ ਸੋਮਾ ਪ੍ਰਗਟ ਕੀਤਾ ਸੀ। ਇੱਥੇ ਜੀ ਸੰਖੇਪ ਇਤਿਹਾਸ ਲਿਖਿਆ ਹੋਇਆ ਗੁਰਦੁਆਰਾ ਸੋਮਾਸਰ ਸਾਹਿਬ। ਸਤਾਰਾਂ ਸੌ ਚਾਰ ਈਸਵੀ ਵਿੱਚ ਉੱਚ ਦਾ ਪੀਰ ਬਣ ਕੇ ਮਾਛੀਵਾੜੇ ਦੇ ਜੰਗਲਾਂ ਤੋਂ ਇੱਥੇ ਆਏ ਸੀ ਗੁਰੂ ਸਾਹਿਬ, ਅਤੇ ਇੱਥੇ ਇੱਕ ਭੇਡਾਂ ਬੱਕਰੀਆਂ ਚਾਰਦਾ ਸੀ ਅੱਜ ਆਜੜੀ, ਉਹਦੇ ਤੋਂ ਜਲ ਦੀ ਮੰਗ ਕੀਤੀ। ਉਹਨੇ ਗੁਰੂ ਕੇ ਆ ਗਏ, ਗੁਰੂ ਕੇ ਆ ਗਏ ਨਾ ਕਰਕੇ ਰੌਲਾ ਪਾਉਣਾ ਸ਼ੁਰੂ ਕਰਤਾ। ਗੁਰੂ ਸਾਹਿਬ ਨੇ ਉਹਦੇ ਹੱਥੋਂ ਜਲ ਨਹੀਂ ਛਕਿਆ, ਤਾਂ ਗੁਰੂ ਸਾਹਿਬ ਨੇ ਆਪਣੇ ਹੱਥੀਂ ਤੀਰ ਦੇ ਨੋਕ 'ਤੇ ਜਲ ਦਾ ਸੋਮਾ ਪ੍ਰਗਟ ਕੀਤਾ, ਜੋ ਅੱਜ ਵੀ ਇੱਥੇ ਮੌਜੂਦ ਹੈ। ਵਾਹਿਗੁਰੂ। ਜਿੱਦਾਂ ਕਿ ਹਰ ਗੁਰਦੁਆਰੇ 'ਚ ਦੇਖਣ ਨੂੰ ਮਿਲਦਾ, ਛੋਟੇ ਛੋਟੇ ਬਾਗ ਜ਼ਰੂਰ ਹੁੰਦੇ ਆ। ਗੁਰਦੁਆਰਾ ਸੋਮਾਸਰ 'ਚ ਵੀ ਇੱਦਾਂ ਹੀ ਬਹੁਤ ਸੋਹਣੇ ਬਾਗ ਬਣੇ ਹੋਏ ਆ। ਆਹ ਦੇਖੋ ਜੀ, ਇੱਧਰ ਵੀ ਬਣਿਆ ਹੋਇਆ। ਆਹ ਟਰੈਕ ਜਾਂਦਾ ਜੀ, ਰਾਹ ਇਹ ਲੰਗਰ ਹਾਲ ਦਾ। ਉਹ ਸਾਹਮਣੇ ਲੰਗਰ ਹਾਲ ਹੈ। ਉੱਥੋਂ ਉਤਰ ਕੇ ਵੀ ਦੋ ਹੋਰ ਬਗੀਚੇ ਬਣੇ ਹੋਏ ਆ।
ਆਹ ਦੇਖੋ ਜੀ, ਇਹ ਮੈਨੂੰ ਲੱਗਦਾ ਗਲਗਲ ਆ। ਸਭ ਤੋਂ ਵਧੀਆ ਗੱਲ ਗੁਰਦੁਆਰਿਆਂ ਦੇ ਵਿੱਚ ਇਹ ਹੈਗੀ ਆ, ਜ਼ਿਆਦਾਤਰ ਗੁਰਦੁਆਰਾ ਸਾਹਿਬ ਦੇ ਵਿੱਚ, ਕਿ ਹਰ ਗੁਰਦੁਆਰੇ ਦੇ ਵਿੱਚ ਤੁਹਾਨੂੰ ਇੱਦਾਂ ਦੇ ਬਗੀਚੇ, ਕੁਦਰਤ ਨਾਲ ਜੁੜਿਆ ਮਾਹੌ ਮਾਹੌਲ ਜ਼ਰੂਰ ਮਿਲੂਗਾ। ਕੋਈ ਇੱਦਾਂ ਦਾ ਗੁਰਦੁਆਰਾ ਨਹੀਂ ਮੈਂ ਦੇਖਿਆ ਅੱਜ ਤੱਕ ਜਿਹਦੇ 'ਚ ਇੱਦਾਂ ਦੇ ਬਗੀਚੇ ਨਾ ਹੋਣ, ਬਾਗ ਨਾ ਬਣੇ ਹੋਣ। ਇਹ ਤਾਂ ਗੁਰਦੁਆਰਾ ਸਾਹਿਬ ਬਹੁਤ ਵੱਡਾ, ਸਰੋਵਰ ਵੀ ਬਹੁਤ ਵੱਡਾ।
उड़ गए वो। ਹੁਣ कैसे बनाऊं? ਹੁਣ उड़ गए हैं वो।
ਡਰ ਗਏ ਉਹ, ਡਰ ਗਏ।
वहाँ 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 पर बहुत सारे हैं।
ਬਹੁਤ ਸਾਰੇ ਆ,
वहाँ से चल, वहाँ पे चले जाते हैं,
ਉੱਥੇ ਵੀ ਉੱਡ ਜਾਣਗੇ ਫਿਰ।
देख लेते हैं, फिर बहुत सारे उड़ जाएंगे।
ਹੂੰ ਹੂੰ ਉਹਦੇ ਕਿੰਨੇ ਬੈਠੇ ਆ।
इतने सारे हैं, थाउजेंड। हाँ हाँ, वो वो So these are birds called swans, and they are not flying because I think they are tired, but they are walking. They are walking very slowly. Look at that one. They, this one is not walking very slowly, and this one is just standing. And look, he they were just walking. See, they walked, and they have a very pointy beak and black eyes. Look, they were doing like this. I think maybe they were doing like this because they, they ate some food. So now he's walking again, and they're saying peep peep quack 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 quack, kind of like ducks. Like I told you last time when the river were so many ducks. I told I told you them about the line, and they're also quacking like ducks. Look at these beautiful flowers, and look in that. There is only one rose, but There are so many leaves. Look, they flew away. It flew away. And let's talk about the flowers and leaves. Look, some leaves are very colorful, but there is only one rose there. And this is kind of like a rotten fruit. We cannot eat them. And do you see that one rose? There's only one there. And there are so many leaves. This one is, there are some, some leaves are very colorful in this plant. Look, so many colorful plants. And look, the, these are also colorful plants. They are kind of fuchsia colored. I don't know what kind of colors they are. And look at that very small tree. It's like a tree, but it's very big. But it's not big as a tree. I don't know what is in that red, red color. And there, it's a very big rose. Look. And there are no colorful plants. I mean leaves. But there's one more plant growing. Look. Look at this one. There's one more plant growing. And this leaf is rotten. And look at this flower. It's white and pink. So
ਇਹ ਸੀ ਜੀ ਅੱਜ ਦਾ ਵਲੋਗ ਸਾਡਾ। ਜੁੜੇ ਰਹੋ ਚੈਨਲ ਦੇ ਨਾਲ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਿਓ। ਹੋਰ ਅੱਗੇ ਵੀਡੀਓ ਲਈ ਬਣੇ ਰਹੋ ਚੈਨਲ ਦੇ ਨਾਲ।